ਹਲਕਾ ਪਾਇਲ ਦੇ ਅਧੀਨ ਆਉਂਦੇ ਪਿੰਡ ਬਲਾਸਪੁਰ ਦੇ ਵਿੱਚ ਸ਼੍ਰੀ ਗੁਰਗ੍ਰੰਥ ਸਾਹਿਬ ਜੀ ਦੇ ਨਾਂ ਤੇ ਕਰੀਬ 21 ਏਕੜ ਜ਼ਮੀਨ ਹੈ ਜਿਸ ਦੇ ਉੱਤੇ ਕਰਮਜੀਤ ਸਿੰਘ ਉਦਾਸੀ ਅਤੇ ਗੁਰਜੀਤ ਦਾਸ ਕਬਜ਼ ਹਨ ਐ ਜੀ ਪੀ ਸੀ ਦੇ ਐਡੀਸ਼ਨਲ ਸੈਕਟਰੀ ਵਿਜੇ ਸਿੰਘ ਦੀ ਅਗਵਾਈ ਵਿੱਚ 100 ਮੁਲਾਜ਼ਮਾਂ ਦੇ ਨਾਲ ਜਿਸ ਦੇ ਵਿੱਚ ਨਿਆਂ ਸਿੰਘ ਬਾਣੇਵਾਲੇ ਵੀ ਸਨ ਛੋਟੀਆਂ ਦੇ ਨਾਲ ਕਬਜ਼ਾ ਲੈਣ ਦੇ ਲਈ ਗਏ ਦੂਜੀ ਧਿਰ ਕਾਬਜ਼ ਜੋ ਕਿ ਕਿਰਪਾਨਾ ਲੈ ਕੇ ਖੜੇ ਸਨ ਜੋ ਹੀ ਸ਼ਰਮੀ ਕਮੇਟੀ ਦੇ ਮੁਲਾਜ਼ਮ ਕਬਜ਼ਾ ਲੈਣ ਲਈ ਅੱਗੇ ਵਧੇ ਤਾਂ ਦੋਨਾਂ ਦੇ ਵਿਚਕਾਰ ਛੋਟੀਆਂ ਤੇ ਕਿਰਪਾਨਾ ਚੱਲ ਪਈ ਹਿੰਸਕ ਲੜਾਈ ਦਾ ਰੂਪ ਧਾਰਨ ਕਰ ਗਈ ਤੁਹਾਨੂੰ ਦੱਸ ਦਈਏ ਕਿ ਐਸਜੀਪੀਸੀ ਤੇ ਕਾਬਜ ਮਹੰਤਾਂ ਦੇ ਵਿਚਕਾਰ ਹੋਈ ਹਿੰਸਕ ਝੜਪ ਦੌਰਾਨ ਸ਼੍ਰੋਮਣੀ ਕਮੇਟੀ ਦੇ ਦੋ ਸੈਕਟਰੀ ਸਮੇਤ 11 ਵਿਅਕਤੀ ਜ਼ਖਮੀ ਹੋਏ ਜਦੋਂ ਕਿ ਜ਼ਮੀਨ ਤੇ ਕਾਬਜ ਡੇਰੇ ਵਾਲੇ ਦੇ 5 ਵਿਅਕਤੀ ਜ਼ਖਮੀ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਦੋਵਾਂ ਧਿਰਾਂ ਦੇ ਜ਼ਖਮੀ ਵਿਅਕਤੀਆਂ ਨੂੰ ਸਿਵਲ ਹਸਪਤਾਲ ਪਾਇਲ ਵਿਖੇ ਦਾਖਲ ਕਰਵਾਇਆ ਗਿਆ ਜਿਨ੍ਹਾਂ ਵਿੱਚੋਂ ਕੁਝ ਵਿਅਕਤੀਆਂ ਦੀ ਹਾਲਤ ਗੰਭੀਰ ਹੋਣ ਕਾਰਨ ਅੱਗੇ ਸਿਵਲ ਹਸਪਤਾਲਾਂ ਤੇ ਹੋਰ ਵੱਖ-ਵੱਖ ਹਸਪਤਾਲਾਂ ਵਿੱਚ ਰੈਫਰ ਕਰ ਦਿੱਤਾ ਗਿਆ ਮੈਂ ਬੀਜ ਸਿੰਘ ਐਡੀਸ਼ਨਸ ਕਤਰ ਸ਼ਰੋਣੀ ਕੋ ਦਾ ਪ੍ਰਬੰਧਕ ਕਮੇਟੀ ਸੀ। ਇਸਲੀ ਮਸਲਾ ਹੋਇਆ ਜੀ। ਫਸਲਾ ਕੁਛ ਨਹੀਂ ਸਾਡੀ ਜ਼ਮੀਨ ਜਿਹੜੀ ਉਹ ਸਾਡੇ ਹੱਕ ਚ ਹੋਈ ਹੈ ਹਾਈ ਕੋਰਟ ਵੱਲੋਂ ਸੁਪਰੀਮ ਕੋਰਟ ਸਾਰੇ ਫੈਸਲੇ ਸੰਸਦਾ ਦੇ ਹੱਕ ਚ ਨੇ। ਇਹ ਜ਼ਮੀਨ ਜਿਹੜੀ ਆ ਉਰਦਰਾ ਮਜੀ ਸਾਹਿਬ ਦੇ ਨਾਲ ਅਟੈਚ ਆ। ਅੱਜ ਦੀ ਤਰ੍ਹਾਂ ਹੈਗੀ ਸਾਡੀ ਆ ਸੀ ਕੋਈ ਕਬਜ਼ਾ ਲੈਣ ਥੋੜਾ ਆਇਆ। ਅਸੀਂ ਤਾਂ ਆਪਣੀ ਜ਼ਮੀਨ ਨੂੰ ਵਾਹਣਾ ਹੈ। ਜੇ ਅਗੋਂ ਉਹ ਸਾਨੂੰ ਖਲੋਤੇ ਆ ਸਾਨੂੰ ਕਿਰਪਾਣਾ ਮਾਰੀਆਂ ਉਹਨਾਂ ਨੇ ਰੱਜੇ ਨਸ਼ੇ ਦੇ ਨਾਲ ਉਹਨਾਂ ਨੇ ਕੁਰਬਾਨਾ ਚਲਾਈਆਂ ਸਾਡੇ ਮੇਰੇ ਮਲਾਜਮ ਨਹੀਂ ਜਗਮੇ ਕੀਤੇ ਆ ਔਰ ਮੈਨੂੰ ਜਗਮੇ ਕੀਤਾ ਸਤਿ ਸਰਬ ਕਿੰਨੀ ਜ਼ਮੀਨ ਹੈ ਜਿਓ ਸਾਡੇ ਇੱਕ ਹੀ ਗਲੇ ਤੇ ਉਹਨਾਂ ਦੇ ਕਬਜ਼ੇ ਜਿਹੜੇ ਕਹਿ ਰਹੇ ਨੇ ਕਿ ਲੋਕ ਬੈਠੇ ਨੇ ਉਹ ਗੌਰ ਨਹੀਂ ਉਹ ਪਿੰਡ ਦੇ ਬੈਗੇ ਨੇ ਕੋਈ ਆਪਣੇ ਆਪ ਨੂੰ ਮੰਤ ਕਹਿੰਦੇ ਨੇ ਹਾਂਜੀ ਤੇ ਉਹ ਜਦੋਂ ਸੁਪਰੀਮ ਕੋਰਟ ਦਾ ਫੈਸਲਾ ਹੋ ਗਿਆ ਹਾਈ ਕੋਰਟ ਦਾ ਫੈਸਲਾ ਹੋ ਗਿਆ ਹਰੇ ਗੁਰੂ ਗ੍ਰੰਥ ਸਾਹਿਬ ਦੇ ਨਾਮ ਜ਼ਮੀਨ ਹੈ ਕੋਈ ਬੰਦੇ ਦੇ ਨਾਮ ਥੋੜਾ ਕਿਸੇ ਦੇ ਨਾਮ ਨਾ ਨਿੱਜੀ ਹੈ ਕਿਸੇ ਦੀ ਜਿੰਨੇ ਆ ਤੁਸੀਂ ਮਲਾਜਮ ਵੇਖਿਓ ਕੋਈ ਨਿੱਜੀ ਥੋੜਾ ਆਏ ਨੇ ਇਹ ਤਾਂ ਸੰਸਥਾ ਦੇ ਮਲਾਜਮ ਨੇ ਤੁਹਾਨੂੰ ਅਜੱ ਕਦਾ ਐਸੀ ਕੋਈ ਵਾਅਦਾ ਸੀ ਪੁਲਿਸ ਫੋਰਸ ਨਾਲ ਸੀ ਕਿ ਜਾਂ ਆਪਣੇ ਤੇ ਨਹੀਂ ਜੀ ਪੁਲਿਸ ਫੋਰਸ ਸਾਡੇ ਨਾਲ ਤਕਤੀ ਹੋਇਆ ਕੀ ਹੋਇਆ ਕੁਛ ਨਹੀਂ ਹੋ ਕੋਈ ਗੱਲ ਪੈ ਗਈ ਜੀ ਅਸੀਂ ਤੇ ਖਲੋਤੇ ਹਾਂ ਜੇ ਐਂ ਤੇ ਜ਼ਮੀਨ ਦੇ ਵਿੱਚ ਵੀ ਨਹੀਂ ਬੜੇ ਖਲੋਤੇ ਹਾਂ ਤੇ ਉਹ ਸਾਡੀ ਗੱਲ ਪੈ ਗਏ ਛਰਬਾਨਾ ਮਾਰੀਆਂ ਸਾਨੂੰ ਨੰਗਿਆ ਛਰਬਾਨਾ ਰੱਜੇ ਨਸ਼ੇ ਦੇ ਨਾਲ ਇਹ ਕੋਈ ਕਾਨੂੰਨ ਥੋੜਾ ਹੈ ਜਿਹੜੇ ਜੱਤੀ ਹੋਈਆਂ ਮੇਰੇ 15 ਮਲਾਚ ਚੱਕੀ ਹੋਏ ਕਟੋ-ਕਟ ਜਿਨ੍ਹਾਂ ਦੇ ਹੱਥ ਬਾਹਾਂ ਜਾਂ ਜੀਡੀਐ ਸੌਰੀ ਜਿਹਨੀਆਂ ਉਂਗਲਾਂ ਕਈ ਉਹ ਨਾਲੋਂ ਲੱਲਦੀਆਂ ਉਠੇ ਲੱਲਦੀਆਂ ਪਰ ਇਹ ਪਟਰਾ ਬੰਬ ਜਿਹੜੇ ਨੇ ਉਹਨਾਂ ਨੇ ਪਹਿਲਾਂ ਬਣਾ ਕੇ ਰੱਖੇ ਸੋ ਸਾਡੀਆਂ ਗੱਡੀਆਂ ਤੇ ਵੀ ਨੇ ਚਲਾਏ ਨੇ ਸਾਡੇ ਤੇ ਵੀ ਚਲਾਏ ਨੇ ਸਾਡੇ ਟਰੈਕਟਰਾਂ ਤੇ ਵੀ ਚਲਾਏ ਨੇ ਇਹ ਟਰੈਕਟਰ ਧੰਗੁਰੂ ਰਾਮਦਾਸ ਜੀ ਦੇ ਨੇ ਗੁਰੂ ਘਰਾ ਦੇ ਨੇ ਕੋਈ ਕਿਸੇ ਨਿੱਜੀ ਟਰੈਕਟਰ ਥੋੜਾ ਕਿਸੇ ਦਾ ਹੈ ਗੁਰੂ ਘਰਾ ਦੇ ਟਰੈਕਟਰ ਸ ਆਈ ਤਾਂ ਆਪਣੀ ਜ਼ਮੀਨ ਮਾਉਣ ਆਏ ਤੇ ਉਹਨੇ ਮੰਗ ਕੀਤੀ ਕਾ ਮੰਗ ਪ੍ਰਸ਼ਾਸਨ ਤੋਂ ਇਹ ਆ ਵੀ ਸਾਡੀ ਜ਼ਮੀਨ ਸਾਨੂੰ ਦਿੱਤੀ ਜਾਵੇ ਇਹਨਾਂ ਤੋਂ ਲੈ ਕੇ ਇਹਨਾਂ ਦੇ ਪਰਚੇ ਕੀਤੇ ਜਾਣ ਇਹ ਗੁਰੂ ਰਾਮਦਾਸ ਨੂੰ ਸਮਰਪਿਤ ਹੋ ਕੇ ਜਿਹੜੀ ਆ ਇਹ ਪ੍ਰਸ਼ਾਸਨ ਨੂੰ ਇਹ ਸਾਰਾ ਕੁਝ ਕਰਨਾ ਚਾਹੀਦਾ ਮੀਡੀਆ ਨੂੰ ਵੀ ਮੇਰੀ ਬੇਨਤੀ ਹੈ ਵੀ ਉਹ ਵੀ ਤਗੜੇ ਹੋ ਕੇ ਗੁਰੂ ਰਾਮਦਾਸ ਦੀ ਹਕਤ ਵਿੱਚ ਡਟਣ ਇਸ ਤਰ੍ਹਾਂ ਗੱਲ ਕਰ ਰਹੇ ਹੋ ਕਿ ਉਹ ਆਪਣੇ ਮਹੰਤਾਂ ਤੋਂ ਡੇਰ ਲਾ ਦਿੰਗੇ ਕਿ ਉੱਥੇ ਕੋਈ ਹੋਰ ਤਰ੍ਹਾਂ ਦੀ ਚੀਜ਼ ਸ਼ੋਭਿਤ ਕੀਤੀ ਹੋਈ ਉਹਨਾਂ ਨੇ ਨਹੀਂ ਕੋਈ ਚੀ ਨਹੀਂ ਸਰ ਸਾਨੂੰ ਉਹਦਾ ਮਤਲਬ ਹੀ ਕੋਈ ਨਹੀਂ ਵੇਖੋ ਜੀ ਅਸੀਂ ਤਾਂ ਸਾਡੇ ਆ ਟਰਸਟੀ ਬੈਠੇ ਨੇ ਸਾਹੀ ਤਾਂ ਇਹ ਗੱਲ ਵੀ ਕਹੀ ਵੀ ਅਸੀਂ ਤੁਹਾਨੂੰ ਘਰ ਛੱਡਦੇ ਤੁਹਾਨੂੰ ਨੌਕਰੀਆਂ ਵੀ ਦੇ ਦਿੰਨੇ ਦੋ ਚਾਰ ਬੰਦਿਆਂ ਨੂੰ ਪੰਜ ਚਾਰ ਬੰਦਿਆਂ ਜਿਹਨੂੰ ਤੁਸੀਂ ਕਹਿੰਦੇ ਜਿਆਣਾ ਕਿ ਤੁਹਾਨੂੰ ਅਸੀਂ ਸੰਸਥਾ ਦੇ ਵਿੱਚ ਰੱਖ ਲੈਨੇ ਪਰ ਗੁਰੂ ਰਾਮਦਾਸ ਹੱਥ ਦਰ ਦੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਜਿਹੜੀ ਜ਼ਮੀਨੋਂ ਛੱਡ ਦਿਓ ਪਰ ਉਸ ਕਿਸੇ ਗੱਲ ਤੇ ਆਇਆ ਹੀ ਨਹੀਂ ਇਹ ਤਾਂ ਨੀ ਨਾ ਕੋਈ ਨਿਆ ਗੁਰੂ ਘਰ ਦੀ ਜਾਇਦਾਦ ਆ ਉਹ ਤਾਂ ਅਸੀਂ ਸਰਦਾਰ ਬਦਰ ਛਡਾਵਾਂਗੇ ਅਜੇ ਨਾ ਛਡਾਵਾਂਗੇ ਵਰਤਾਂਦ ਚ ਉਹ ਤਾਂ ਛਡਾਉਣੀ ਚਾਹੀਦੀ ਬਿਨਨ ਕਾਰਨ ਦੀ ਖਲਫੀ ਇਹ ਸੋੜਾ ਮਸਲਾ ਕੀ ਹੈ ਜਿਹੜੀ ਜ਼ਮੀਨ ਲੈ ਕੇ ਦਵਾਦ ਜ਼ਮੀਨ ਮੈਂ ਇਸ ਤਰ੍ਹਾਂ ਹੁਣ ਦਿੱਤੇ ਬਿਆਨ ਪਹਿਲਾਂ ਤੇ ਇਹ ਜ਼ਮੀਨ ਕੋਈ 200 250 ਸਾਲ ਪਹਿਲਾਂ ਇਹ ਮਹਾਰਾਜਾ ਸਾਹਿਬ ਸਿੰਘ ਨੇ ਦਾਨ ਕੀਤੀ ਸਾਡੇ ਮਜ਼ੁਰਗਾ ਨੂੰ ਮਤਲਬ ਮਹੰਤਾਂ ਨੂੰ ਉੱਥੇ ਜਗ੍ਹਾ ਤੇ ਸਮਾਦ ਬਣੀ ਹੋਈ ਆ ਸਮਾਦ ਬਾਬਾ ਕੇਸਰਦਾਸ ਜਿਹਦੇ ਨਾਂ ਤੇ ਲਿਖਤ ਵੀ ਹੋਈ ਆ ਉਸ ਟਾਈਮ ਦੀ ਲਿਖਤ ਆ ਸਾਡੇ ਕੋਲ ਉਰਦੂ ਦੀਆਂ ਠੀਕ ਹੈ ਲਿਖਤਾਂ ਨੇ ਤੇ ਇਹ ਅਚਾਨਕ ਹੀ ਆਗੇ ਪਤਾ ਨਹੀਂ 1950 ਜਾਂ 60 ਦੇ ਵਿੱਚ ਕਿਵੇਂ ਗੁਰੂ ਗ੍ਰੰਥ ਸਾਹਿਬ ਦਾ ਇਹ ਚ ਬਿਰਬਾ ਪੈਂਦਾ ਉਸ ਤੋਂ ਬਾਅਦ ਇਹ ਦਾਵਾ ਕਰਦੇ ਆ ਵੀ ਇਹ ਗੁਰੂ ਗ੍ਰੰਥ ਸਾਹਿਬ ਦੀ ਹੈ ਜ਼ਮੀਨ ਹੈ ਤੇ ਨਹੀਂ ਸਾਡਾ ਮੰਜੀ ਸਾਹਿਬ ਦੀ ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ ਜਦੋਂ ਕਿ ਕੇਸ ਚੱਲੇ ਕੇਸ ਅਸੀਂ ਜਿੱਤੇ ਕਿਸੇ ਚੋ ਵੀ ਜਿੱਤੇ ਕਿਸੇ ਅਸੀਂ ਕਿਤੇ ਮਤਲਬ ਅਦਾਲਤ ਨੇ ਕੋਈ ਸਿੱਧਾ ਇਹਨਾਂ ਨੂੰ ਇਹ ਨਹੀਂ ਦਿੱਤਾ ਵੀ ਤੁਸੀਂ ਇਸ ਜ਼ਮੀਨ ਦੇ ਕਾਬਜੋ ਮਤਲਬ ਤੁਸੀਂ ਇਹਦੇ ਹੱਕਦਾਰ ਬਣ ਗਏ ਠੀਕ ਹੈ ਜੀ ਪੁਰਾਣੀ ਜ਼ਮੀਨ ਦਾ ਅਚਾਨਕ ਕਿਉਂ ਨਹੀਂ ਇਹ ਇਹ ਅੱਜ ਨਹੀਂ ਅਚਾਨਕ ਹੋਇਆ ਸੀ ਇਹ 2010 ਚ ਵੀ ਪਹਿਲਾਂ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ ਉਸ ਟਾਈਮ ਇਹਨਾਂ ਦਾ ਜਦੋਂ ਇਹ ਇਹਨਾਂ ਨੇ ਦਾਵਾ ਕੀਤਾ ਵੀ ਅਸੀਂ ਕੇਸ ਚੱਲਦੇ-ਚੱਲਦੇ ਆ ਗਏ ਸੀਗੇ ਜੋ ਟਾਈਮ ਇਹਨਾਂ ਦਾ ਪੂਰਾ ਹੋ ਰਿਹਾ ਸੀਗਾ ਜੋ ਵੀ 10 ਸਾਲ ਹੁੰਦਾ ਕਬਜ਼ਾ ਉਹਦੇ ਅੰਦਰ ਅੰਦਰ ਕਰਨਾ ਹੁੰਦਾ ਅਚਾਨਕ ਹੀ ਹੈ ਕੋਈ ਕੋਈ ਗਵਰਨਮੈਂਟ ਦਾ ਵੱਲੋਂ ਅਦਾਲਤ ਦਾ ਕੋਈ ਫੈਸਲਾ ਨਹੀਂ ਸੀਗਾ ਅਚਾਨਕ ਹੀ ਆ ਕੇ ਇਹ ਪਿੰਡ ਦੇ ਬੰਦਿਆਂ ਨੂੰ ਕੁਛ ਨੂੰ ਨਾਲ ਲੈ ਕੇ ਇਹੇ ਆ ਕੇ ਕਾਬਜ ਹੋ ਜਾਂਦੇ ਨੇ ਉੱਥੇ ਬਾਅਦ ਚ ਉਹੀ ਜਿਹੜਾ ਕੇਸ ਚੱਲਦਾ ਇਹਨਾਂ ਦਾ ਉਹ ਉੱਥੇ ਪਹੁੰਚਦੇ ਨੇ ਡਿਸਮਿਸ ਐਂਡ ਡਿਫਾਲਟ ਹੋ ਜਾਂਦਾ ਜਿਹੜੀ ਸਾਡੇ ਕੋਲ ਨਕਲ ਹੈਗੀ ਆ ਠੀਕ ਹੈ ਜੀ ਫਿਰ ਅਸੀਂ ਉਸ ਟਾਈਮ ਉਸ ਸਮੇਂ ਵੀ ਝਗੜਾ ਹੁੰਦਾ ਸਾਡਾ ਝਗੜਾ ਉਹ ਝਗੜੇ ਦਾ ਕੇਸ ਚੱਲੇ ਸੀਗੇ ਉਹ ਝਗੜੇ ਦੇ ਕੇਸ ਚ ਅਸੀਂ ਵੀ ਜਿੱਤੇ ਥੱਲੇ ਫਿਰ ਇਹਨਾਂ ਦੇ ਫੇਵਰ ਚ ਵੀ ਹੋਇਆ ਹੁਣ ਉਹ ਕੇਸ ਚੱਲਦਾ ਹਾਈ ਕੋਰਟ ਜਿਹਦੇ ਇਹਨਾਂ ਨੂੰ ਸੰਭਣ ਹੋਏ ਜਾਂ ਲੇਟ ਹੋ ਗਿਆ ਉਹਨੂੰ ਜਿਹਦੇ ਜੇ ਕਹ ਰਹੇ ਸੀ ਕਿ ਇਹਨਾਂ ਨੇ ਜਾ ਕੇ ਡੀਸੀ ਦੇ ਦਰਖਾਸਤ ਦਿੱਤੀ ਡੀਸੀ ਸਾਹਿਬ ਨੇ ਸਾਨੂੰ 19 ਤਰੀਕ ਦਿੱਤੀ 19 ਤਰੀਕ ਦੀ ਸਾਨੂੰ ਚਿੱਠੀ ਆਈ ਵੀ 19 ਤਰੀਕ ਨੂੰ ਆਓ ਤੁਸੀਂ 19 ਤਰੀਕ ਨੂੰ ਅਸੀਂ ਗਏ ਸਾਡੇ ਵਕੀਲ ਸਾਹਿਬ ਗਏ ਉੱਥੇ ਉਹਨਾਂ ਨੇ ਪ੍ਰੋਪਰ ਸਾਰੇ ਕੇਸ ਦੀ ਡਿਟੇਲ ਦਿੱਤੀ ਵੀ ਆਹ ਨੰਬਰ ਤੁਹਾਡਾ ਆਹ ਕੇਸ ਸਾਡੇ 8ਵੇਂ ਮਹੀਨੇ ਦੀ 7 ਤਰੀਕ ਸਾਡੀ ਪਈ ਹੋਈ ਆ ਠੀਕ ਹੈ ਉਸ ਤੋਂ ਬਾਅਦ ਫਿਰ ਡੀਸੀ ਸਾਹਿਬ ਨੇ ਸਾਨੂੰ 3/7 ਦੀ 3 ਜੁਲਾਈ ਦੀ 3 ਜੁਲਾਈ 2024 ਦੀ ਡੇਟ ਦੇਤੀ ਆ ਠੀਕ ਹੈ ਵੀ ਸਾਨੂੰ ਦੋਨਾਂ ਧਿਰਾਂ ਨੂੰ ਬੁਲਾਇਆ ਸੀ ਉਹ ਇਹਨਾਂ ਨੇ ਉਹ ਵੀ ਉਹਦਾ ਇੰਤਜ਼ਾਰ ਨਹੀਂ ਕੀਤਾ ਉਹਦੀ ਵੇਟ ਨਹੀਂ ਕੀਤੀ ਪਤਾ ਨਹੀਂ ਇਹਨਾਂ ਨੂੰ ਕਿਸ ਚੀਜ਼ ਦੀ ਕਾਲੀ ਸੀਗੀ ਠੀਕ ਹੈ ਜੇ ਤੁਹਾਡੇ ਸਾਰਾ ਕੁਝ ਤੁਹਾਡੀ ਫੇਵਰ ਜੇ ਤੁਸੀਂ ਕਾਹਲੀ ਕਿਉਂ ਕਰਦੇ ਹੋ ਤੁਸੀਂ ਕਿਉਂ ਉਲੰਘਣਾ ਕਰਦੇ ਹੋ ਤੁਸੀਂ ਗਵਰਨਮੈਂਟ ਦੇ ਰੋਲਾਂ ਦੀ ਸਾਡੀ ਧਿਰ ਦੇ 6 ਤਾਂ ਦੇਖੋ ਇਹ ਸੀਰੀਅਸ ਮਤਲਬ ਇੱਥੇ ਸਾਰਾ ਜਿਹੜੇ ਹਸਪੀਟਲ ਜਾਂ ਬਾਕੀ 4-5 ਕੁਝ ਲੇਡੀਆਂ ਆਈਆਂ ਦੋ ਤਿੰਨ ਦੋ ਤਿੰਨ ਬੰਦੇ ਉਹ ਪਿੰਡ ਪਿੰਡ ਹੀ ਹੈਗੇ ਬੜ ਲੜਕੇ ਉਹਨਾਂ ਛੋਟੇ ਮੋਟੇ ਖੇਤਾਂ ਲੱਗੇ ਨੇ ਉਹ ਉਹ ਤਾਂ ਹੁਣ ਨਾਲ ਕਿਰਪਾਨਾਂ ਲੈ ਕੇ ਆਏ ਸੀ ਜੀ ਤੁਸੀਂ ਮਤਲਬ ਮੈਂ ਸਵੇਰੇ ਜਿਵੇਂ ਡਰਾਹੇ ਤੋਂ ਆਇਆ ਪੂਰੀ ਨਾ ਗੱਡੀ ਉਹਨਾਂ ਨੇ ਭਰੇ ਸੀ ਡੰਗਾ ਦੀ ਔਰ ਟਾਕੂ ਇਹ ਪਤਾ ਨਹੀਂ ਕੀ ਕੀ ਚੀਜ਼ਾਂ ਸੀਗੀਆਂ ਨਾਲ ਜਿਹੜੀਆਂ ਕਿਰਪਾਨਾਂ ਉਹ ਕਹਿੰਦੇ ਨੇ ਅਸੀਂ ਚਲਾਈਆਂ ਉਹ ਕਿਰਪਾਨਾਂ ਉਹਨਾਂ ਕੋਲ ਹੀ ਸੀਗੀਆਂ ਸਾਡੇ ਬੰਦਿਆਂ ਨੇ ਉਲਟਾ ਫੜੀਆਂ ਨੇ ਉੱਥੋਂ ਤੇ ਉਹ ਸਾਡੇ ਉੱਤੇ ਇਲਜ਼ਾਮ ਲਗਾਤਾ ਵੀ ਤੁਸੀਂ ਕਿਰਪਾਨਾਂ ਲੈ ਕੇ ਆਏ ਸਾਨੂੰ ਤਾਂ ਪਤਾ ਨਹੀਂ ਲੱਗਿਆ ਅਚਾਨਕ ਅਸੀਂ ਕਿੱਥੋਂ ਉਹ ਕਿਰਪਾਨਾਂ ਲੈ ਆਏ ਪੈਟਰੋਲ ਪੰਪ ਬਣਾ ਕੇ ਰੱਖਿਆ ਸੀ ਸਾਡੇ ਦੱਸੋ ਇਹ ਕਿੱਥੇ ਚੱਲਿਆ ਅਗਰ ਉਹਨਾਂ ਕੋਲ ਕੋਈ ਹੈਗਾ ਅਗਰ ਉਹਨਾਂ ਕੋਈ ਵੀਡੀਓ ਹੈ ਸਬੂਤ ਦੇਣ ਸਾਹਮਣੇ ਬਿਆਸ ਦੇ ਪੈਟਰੋਲ ਪੰਪ ਚਲਾਤੇ ਜੀ ਉਹਨਾਂ ਦੇ ਹੁਣ ਕੀ ਬੰਕ ਕਰਦੇ ਅਸੀਂ ਤਾਂ ਅਸੀਂ ਜਿਹੜੇ ਦੇਖੋ ਜੀ ਇਸ ਇਸ ਜਿਹੜੀ ਜ਼ਮੀਨ ਦੇ ਉੱਤੇ 6 ਪਰਿਵਾਰ ਨੇ ਸੇਵਾਦਾਰ ਜਿਹੜੇ ਉੱਥੇ ਮੰਦਿਰ ਬਣਿਆ ਆ ਬਾਬੇ ਦਾ ਔਰ ਡੇਰਾ ਖਾ ਬਣਿਆ ਆ ਉਹਦੀ ਸੇਵਾ ਕਰਦੇ ਨੇ ਉਹਦੀ ਜ਼ਮੀਨ ਦੀ ਜੋ ਵੀ ਥੋੜੀ ਬਹੁਤ ਆਮਦਨ ਆਂਦੀ ਆ ਪਿੰਡ ਦੇ ਖੜੇ ਨੇ ਕਿੰਨੀ ਆਮਦਨ ਹੋ ਗਈ ਸਾਰਿਆਂ ਨੇ ਵੰਡ ਕੇ ਆਪਣਾ ਉਹਦੀ ਸੇਵਾ ਤੇ ਲਾ ਦਿੰਦੇ ਆ ਜ਼ਿਆਦਾਤਰ ਤਾਂ ਠੀਕ ਹੈ ਸਾਡਾ ਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਹ ਤਾਂ ਕਦੇ ਵੀ ਚੱਕ ਕੇ ਆ ਜਾਂਦੇ ਨੇ ਆਪਣਾ ਕਿਉਂ ਉਹਨ ਮੈਂ ਚਲੋ ਸਬਤ ਤਾਂ ਨਹੀਂ ਵਰਤਦਾ ਵੀ ਕਿੱਥੋਂ ਪੈਸਾ ਆਏ ਲਿਆ ਕੇ ਸਾਡੇ ਤੇ ਲਾਈ ਜਾਂਦੇ ਨੇ ਅਸੀਂ ਤਾਂ ਉਹਦੇ ਤੋਂ ਕਮਾ ਕੇ ਉੱਥੇ ਲਗਾਉਂਦੇ ਆ ਆਪਣਾ ਗੁਜ਼ਾਰਾ ਵੀ ਕਰਦੇ ਆ ਉਹ ਡੇਰੇ ਦੀ ਸੰਭਾਲ ਵੀ ਕਰਦੇ ਆ ਉਹ ਡੇਰਾ ਚੁਈ ਜਾ ਕੇ ਦੇਖੋ ਅਸੀਂ ਉੱਥੇ ਜੇ ਕੁਝ ਨਸਾ ਕਰਦੇ ਹੋਈਏ ਤਾਂ ਅਸੀਂ ਡੇਰੇ ਦੀ ਇਹ ਹਾਲਤ ਤੁਸੀਂ ਜਾ ਕੇ ਦੇਖੋ ਕਿੰਨਾ ਵਧੀਆ ਤੁਹਾਨੂੰ ਲੱਗੇਗਾ ਵੀ ਆਹ ਕੋਈ ਡੇਰਾ ਸੰਭਾਲ ਰਹੇ ਨੇ ਚਲੋ ਇਹ ਤਾਂ ਕਿਉਂਕਿ ਸਾਡੇ ਸ਼ੌਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਲੰਬੇ ਅਰਸੇ ਦਾ ਕੇਸ ਜਿੱਤੇ ਆ ਸੀ ਉਹਦਾ ਕਬਜ਼ਾ ਆਲਰੇਡੀ ਭਾਵੇਂ ਕਾਗਜ਼ ਸਾਡੇ ਕੋਲੇ ਚੱਲ ਰਿਹਾ ਫਰੋਲ ਸਬੰਧ ਚ ਆਏ ਸੀ ਉਹਦੇ ਵਿੱਚ ਇਹ ਕਿਉਂਕਿ ਜਿਹੜੇ ਕਬਜ਼ੇ ਕਿਸ ਨੂੰ ਹੰਦਾ ਛਡਾਉਂਦੀ ਚੀਜ਼ ਛਡਾਉਂਦੀ ਆ ਤੇ ਮੈਂ ਸਮਝਦਾ ਤਾਂ ਜੀ ਕੋਈ ਰੋਕੀ ਨਾ ਹੋ ਗਈ ਗੱਲ ਜਿਹੜੀ ਝੜਫ ਹੋਈ ਆ ਜੀ ਝੜਫ ਫਿਰ ਇਹ ਗੱਲ ਤੇ ਆ ਨਾ ਹੁਣ ਜਿਹੜੇ ਝੜਫ ਕਿਉਂਕਿ ਸ਼ੋਮਣੀ ਕਮੇਟੀ ਦਾ ਕਬਜ਼ਾ ਸ਼ੋਮਣੀ ਕਮੇਟੀ ਜਿਆਦਾ ਆ ਕਿ ਜਿੱਤੇ ਸਾਰਾ ਕੁਝ ਆ ਤੇ ਫਿਰ ਜੇ ਆਪਾਂ ਕਬਜ਼ੇ ਦੇ ਵਿੱਚ ਆ ਕੇ ਕੋਈ ਦਖਲਅੰਦਾਜ਼ੀ ਕਰੂਗਾ ਤੂੰ ਨੇਚਰਲੀ ਫਿਰ ਅਸਲ ਤਾਂ ਕਿ ਤਾ ਹੁਣੀ ਇਨ ਫਿਊਚਰ ਸਰ ਕੀ ਕਹੂੰਗਾ ਕੱਬ ਜੇ ਹਲੇ ਹਾਲ ਦੀ ਗੱਡੀ ਦਾ ਸੀ ਆਪਣੇ ਪਹਿਲਾਂ ਪਹਿਲਾਂ ਦੀ ਕਾਰੋਚਾਰੀ ਜਿਹੜੇ ਵਿਚਾਰੇ ਪਟੜੇ ਇਹਨਾਂ ਦੀ ਖਬਰ ਲੈਣ ਆਇਆ ਮੈਂ ਐਡਮਿਨਸਟ੍ਰੇਸ਼ਨ ਕੋਲੋਂ ਇਹਨਾਂ ਦੀ ਵੀ ਕਰਾਂਗੇ ਪਰਚੇ ਜਿਹੜੇ ਬਣਦੇ ਆ ਦਰਜ ਕੀਤੇ ਜਾਣ ਬਾਕੀ ਜਿਹੜਾ ਸਿਸਟਮ ਗਾਡਾ ਸਾਡਾ ਅੱਗੇ ਆਲਰੇਡੀ ਹੈ ਉਹਨੂੰ ਕੰਮ ਚਲਾਵਾਂਗੇ ਅੱਜ ਸਾਨੂੰ ਨੀਅਰਬਾਊਟ 10 ਵਜੇ 10:30 10:30 ਵਜੇ ਰਾਹੇਠਾਂ ਨਾ ਇਨਫੋਰਮੇਸ਼ਨ ਆਈ ਕਿ ਬिलासपुर ਵਿੱਚ ਦੋ ਟਰਾਂਚਾਂ ਚ ਆਪਸ ਝਗੜਾ ਹੋਇਆ ਹੈ ਉੱਥੇ ਜਾ ਕੇ ਤੋਂ ਮੌਕੇ ਤੇ ਪਤਾ ਲੱਗਿਆ ਤਾਂ ਤੇ ਕੋਈ ਆਪਣੇ ਐਸਜੀਪੀਸੀ ਅਤੇ ਜਿਹੜਾ ਉੱਥੇ ਮਹਾਂਤ ਰਿੰਦ ਨੇ ਇਹਨਾਂ ਵਿੱਚ ਕੋਈ ਲੈਂਡ ਦਾ ਗੋਲਾ ਸੀਗਾ ਜੋ ਕਿ ਹਜੇ ਮੈਟਰ ਹਾਈ ਕੋਰਟ ਚੱਲ ਰਿਹਾ ਹੈ ਨੂੰ ਬੋਲ ਸਕੋ ਨੀ ਕਰ ਹਜੇ ਜਿਹੜੇ ਬੰਦੇ ਜ਼ਖਮੀ ਹੋਏ ਸੀ ਉਹ ਹਜੇ ਹਸਪਤਲ ਦਾਖਲ ਨੇ ਤੇ ਐਮਐਲਰਾਂ ਤੇ ਦੋਨਾਂ ਦੀ ਆ मतलब ਦੋਨਾਂ ਦੇ ਦੋਨੋਂ ਦਿਨ ਦੇ ਜਾਣ ਲੱਗੇ ਨਹੀਂ ਤੇ ਨੈਕਸਟ ਜੋ ਨੈਸਸਰੀ ਰਿਐਕਸ਼ਨ ਹੋਗਾ ਉਹ ਲਿੱਤਾ ਜਾਵੇਗਾ ਜੀ ਕਿੰਨੇ ਬੰਦੇ ਚੱਕੇ ਜੋ ਹਜੇ ਬਦਲਿਆ ਹੈ ਹਜੇ ਇੱਕ ਇੱਕ ਸਾਈਡ ਤੋਂ 9-10 ਬੰਦੇ ਨੇ ਤੇ ਦੂਜੀ ਸਾਈਡ ਤੋਂ 3-4 ਬੰਦੇ ਚੱਕਣੇ ਪੈਣਗੇ ਸਿਚੁਏਸ਼ਨ 100 ਇੰਪੋਰਟੈਂਟ